ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਆਪਾਂ ਨੇ ਬਣਾਈ ਹੈ ਜੀ ਗਾਜਰ ਦੀ ਬਰਫੀ, ਠੀਕ ਹੈ ਜੀ। ਬਹੁਤ ਵਧੀਆ ਬਣ ਕੇ ਤਿਆਰ ਹੋਈ ਆ, ਆ ਦੇਖੋ, ਠੀਕ ਹੈ ਜੀ, ਐਨ ਪੂਰੀ ਇੱਕ ਨੰਬਰ ਚੀਜ਼ ਹੈ। ਤੇ ਤੁਸੀਂ ਵੀ ਲੋਹੜੀ ਨੂੰ ਘਰੇ ਬਣਾਓ, ਠੀਕ ਹੈ ਜੀ। ਲੋਹੜੀ ਆ ਰਹੀ ਹੈ ਅੱਗੇ। ਸੋ ਜੇ ਤੁਸੀਂ ਰੈਸਪੀ ਸਿੱਖਣੀ ਆ ਤਾਂ ਵੀਡੀਓ ਦੇ ਨਾਲ ਜੁੜੇ ਰਹੋ, ਠੀਕ ਹੈ ਜੀ। ਸੋ ਸਾਡੀ ਇੱਦਾਂ ਦੀ ਹਲਵਾਈ ਵਾਲੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਵੀਰ ਨਾਲ ਜੁੜੇ ਹੋਏ ਆ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਹੁਣ ਆਪਾਂ ਸਟਾਰਟ। ਤੇ ਲਓ ਜੀ, ਗਾਜਰ ਦੀ ਬਰਫੀ ਬਣਾਉਣ ਵਾਸਤੇ ਚਾਹੀਦੀਆਂ ਸਭ ਤੋਂ ਪਹਿਲਾਂ ਆਪਾਂ ਨੂੰ ਗਾਜਰਾਂ, ਠੀਕ ਹੈ ਜੀ। ਦੋ ਕਿਲੋ ਗਾਜਰਾਂ ਇਹ ਮੈਂ ਗਾਜਰਾਂ ਧੋ ਕੇ ਇਹ ਛਿੱਲ ਕੇ, ਠੀਕ ਹੈ ਜੀ, ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਲਈਆਂ ਤੀਆਂ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਕੱਦੂਕਾਸ, ਠੀਕ ਹੈ ਜੀ। ਆਪਾਂ ਨੇ ਕਰਨੀ ਆ ਕੱਦੂਕਾਸ। ਇਹ ਕੱਦੂਕਾਸ ਆਪਾਂ ਨੇ ਇਹ ਮੋਟੇ ਪਾਸੇ ਤੇ ਨਹੀਂ ਕਰਨੀ ਆ, ਠੀਕ ਹੈ ਜੀ, ਬਰੀਕ ਵਾਲੀ ਸਾਈਡ ਤੇ ਕਰਨੀ ਹੈ ਇਹ, ਤਾਂ ਜੋ ਛੇਤੀ ਗਲ ਜਾਵੇ। ਸਾਰੀਆਂ ਗਾਜਰਾਂ ਆਪਾਂ ਕਰ ਲੂੰਗੇ ਕੱਦੂਕਾਸ, ਠੀਕ ਹੈ ਜੀ। ਉਸ ਤੋਂ ਬਾਅਦ ਰੱਖਾਂਗੇ ਫਿਰ ਇਹਨੂੰ ਆਪਾਂ ਚੁੱਲ੍ਹੇ ਤੇ। ਸੋ ਜਿਹੜੇ ਵੀਰ ਚੈਨਲ ਪਰ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਵੀਰ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਸੋ ਇਦਾਂ ਦੀ ਸਾਡੀਆਂ ਹਲਵਾਈ ਵਾਲੀਆਂ ਵੀਡੀਓ ਦੇਖਣ ਲਈ। ਸੋ ਆਜੋ ਮਿਲਦੇ ਆ ਜੀ ਫਿਰ ਹੁਣ ਗਾਜਰਾਂ ਕੱਦੂਕਸ ਕਰਨ ਤੋਂ ਬਾਅਦ। ਤੇ ਲਓ ਜੀ, ਗਾਜਰਾਂ ਜਿਹੜੀਆਂ ਆਪਾਂ ਨੇ ਸਾਰੀਆਂ ਕੱਦੂਕਸ ਕਰ ਲਈਆਂ, ਠੀਕ ਹੈ ਜੀ। ਹੁਣ ਪਾਉਂਦੇ ਆ ਇਹਨਾਂ ਨੂੰ ਕੜਾਹੀ ਦੇ ਵਿੱਚ। ਤੇ ਲਓ ਜੀ, ਗਾਜਰਾਂ ਪਾ ਲਈਆਂ ਆਪਾਂ ਨੇ ਕੜਾਹੀ ਦੇ ਵਿੱਚ ਹੁਣ, ਠੀਕ ਹੈ ਜੀ। ਉਧਰ ਅਰਸ਼ਪ੍ਰੀਤ ਖੇਲਦੀ ਖੇਲਦੀ ਗਿਰ ਗਈ। ਤੇ ਇਹਨਾਂ ਨੂੰ ਹੁਣ ਆਪਾਂ ਸੇਕ ਕਰ ਲਵਾਂਗੇ ਫੁੱਲ, ਠੀਕ ਹੈ ਜੀ। ਤੇ ਇਦਾਂ ਇਹਨਾਂ ਦਾ ਆਪਾਂ ਨੇ ਪਾਣੀ ਸੁਕਾਉਣਾ ਹੈ, ਠੀਕ ਹੈ ਜੀ, ਤਕਰੀਬਨ ਦਸ ਤੋਂ ਪੰਦਰਾਂ ਮਿੰਟ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਦੁੱਧ, ਠੀਕ ਹੈ ਜੀ। ਜੇ ਤੁਹਾਡੇ ਕੋਲ ਖੋਆ ਹੋਇਆ ਤਾਂ ਤੁਸੀਂ ਜਦੋਂ ਐਂਡ 'ਚ ਗਾਜਰਾਂ ਬਣ ਗਈਆਂ ਆਪਣੀਆਂ, ਠੀਕ ਹੈ ਜੀ, ਪੱਕ ਗਈਆਂ, ਫਿਰ ਚਾਹੇ ਖੋਆ ਪਾ ਲਿਓ, ਨਹੀਂ ਥੋੜ੍ਹਾ ਬਹੁਤਾ ਮੇਰੇ ਕੋਲ ਖੋਆ ਹੈ ਨਹੀਂ, ਮੈਂ ਇਹਦੇ 'ਚ ਥੋੜ੍ਹਾ ਜਿਹਾ ਦੁੱਧ ਪਾਊਂਗਾ। ਤੇ ਆ ਲਓ ਜੀ, ਦੋ ਤਿੰਨ ਗੇਰ ਦੂੰਗੇ ਇਲਾਇਚੀਆਂ ਤੋੜ ਕੇ, ਤਾਂ ਜੋ ਇਲਾਇਚੀ ਦਾ ਫਲੇਵਰ ਆ ਜਾਵੇ। ਨਹੀਂ ਜੇ ਤੁਹਾਡੇ ਕੋਲ ਇਲਾਇਚੀ ਪਾਊਡਰ ਹੋਇਆ, ਠੀਕ ਹੈ ਜੀ, ਤਾਂ ਤੁਸੀਂ ਇਲਾਇਚੀ ਦਾ ਪਾਊਡਰ ਪਾ ਦਿਓ। ਆ ਲਓ ਜੀ, ਜ਼ਿਆਦਾ ਵੀ ਨਾ ਪਾਇਓ, ਠੀਕ ਹੈ ਜੀ, ਕਈ ਵਾਰ ਇਲਾਇਚੀਆਂ ਦੀ ਫਲੇਵਰ ਜਿਹਾ ਹੋ ਜਾਂਦਾ ਏ। ਤੇ ਇਹਨੂੰ ਹੁਣ ਪਕਾਵਾਂਗੇ ਆਪਾਂ, ਠੀਕ ਹੈ ਜੀ, ਫੁੱਲ ਫਲੇਮ ਪਰ। ਖੁਰਚਣਾ ਨਾਲ ਦੀ ਨਾਲ ਮਾਰੀ ਜਾਇਓ, ਠੀਕ ਹੈ ਜੀ। ਸੋ ਲਓ ਜੀ, ਮਿਲਦੇ ਆ ਫਿਰ ਹੁਣ ਦਸ ਮਿੰਟ ਬਾਅਦ।
ਤੇ ਲਓ ਜੀ, ਦਸ ਪੰਦਰਾਂ ਮਿੰਟ ਹੋ ਗਿਆ, ਠੀਕ ਹੈ ਜੀ। ਗਾਜਰਾਂ ਆਪਣੀਆਂ ਥੋੜ੍ਹੀਆਂ ਥੋੜ੍ਹੀਆਂ ਗਲਣੀਆਂ ਸਟਾਰਟ ਹੋ ਗਈਆਂ, ਦੇਖ ਲਓ। ਤੇ ਇਹ ਟਾਈਮ ਤੇ ਹੁਣ ਆਪਾਂ ਨੇ ਕਿਆ ਕਰਨਾ, ਠੀਕ ਹੈ ਜੀ, ਜਾਂ ਤਾਂ ਤੁਸੀਂ ਇਹ ਟਾਈਮ ਤੇ ਦੁੱਧ ਪਾ ਲਿਓ, ਕਿਉਂਕਿ ਮੇਰੇ ਕੋਲ ਖੋਆ ਹੈ ਨਹੀਂ, ਇਸ ਕਰਕੇ ਮੈਂ ਇਹਦੇ ਵਿੱਚ ਗਰਮ ਦੁੱਧ ਐਡ ਕਰੂੰਗਾ। ਦੋ ਕਿਲੋ ਗਾਜਰਾਂ ਮੈਂ ਤਕਰੀਬਨ ਤਿੰਨ ਸੌ ਗ੍ਰਾਮ ਦੁੱਧ, ਠੀਕ ਹੈ ਜੀ, ਤਿੰਨ ਸੌ ਗ੍ਰਾਮ ਦੁੱਧ ਯਾਨੀ ਕਿ ਇੱਕ ਡੇਢ ਗਲਾਸ। ਜੇ ਤੁਹਾਡੇ ਕੋਲ ਖੋਆ ਹੋਇਆ, ਖੋਆ ਪਊਗਾ, ਠੀਕ ਹੈ ਜੀ, ਇਹਦੇ ਲਾਸਟ ਵਾਲੇ ਟਾਈਮ ਜਾ ਕੇ, ਉਹ ਵੀ ਮੈਂ ਤੁਹਾਨੂੰ ਦੱਸ ਦੂੰਗਾ ਵੀ ਕਦੋਂ ਤੁਸੀਂ ਇਹਦੇ ਵਿੱਚ ਖੋਆ ਐਡ ਕਰਨਾ। ਖੋਆ ਵੀ ਤਕਰੀਬਨ ਇਹਦੇ ਵਿੱਚ ਦੋ ਡੇਢ ਦੋ ਸੌ ਗ੍ਰਾਮ ਖੋਆ ਪਊਗਾ, ਠੀਕ ਹੈ ਜੀ, ਇਸ ਤੋਂ ਜ਼ਿਆਦਾ ਨਹੀਂ ਪੈਣਾ ਹੈਗਾ। ਫਿਰ ਫਿਰ ਤਾਂ ਜੇ ਜ਼ਿਆਦਾ ਖੋਆ ਪਾ ਲਿਆ ਫਿਰ ਇਹ ਖੋਏ ਵਾਲੀ ਉਹ ਬਰਫੀ ਬਣ ਜਾਣੀ, ਠੀਕ ਹੈ ਜੀ। ਆਪਾਂ ਨੇ ਬਣਾਉਣੀ ਹੈ ਗਾਜਰ ਵਾਲੀ ਬਰਫੀ। ਤੇ ਲਓ ਜੀ, ਹੁਣ ਇਹਨੂੰ ਪਕਾਉਂਗੇ ਆਪਾਂ। ਦੁੱਧ ਆਪਾਂ ਨੇ ਪਾ ਲਿਆ, ਤਕਰੀਬਨ ਦੁੱਧ ਪਾਉਣ ਤੋਂ ਬਾਅਦ ਵੀਹ ਪੱਚੀ ਮਿੰਟ ਆਪਾਂ ਨੂੰ ਹੋਰ ਪਕਾਉਣੀਆਂ ਪੈਣੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਐਡ ਕਰੂੰਗੇ ਆਪਾਂ ਇਹਦੇ ਵਿੱਚ ਚੀਨੀ, ਠੀਕ ਹੈ ਜੀ। ਸੋ ਹੁਣ ਇਹਨੂੰ ਆਪਾਂ ਵੀਹ ਪੱਚੀ ਮਿੰਟ ਪਕਾਵਾਂਗੇ, ਠੀਕ ਹੈ ਜੀ। ਜਦੋਂ ਆਪਣਾ ਦੁੱਧ ਆ ਜਿਹੜਾ ਉਹ ਗਲ ਗਿਆ, ਮਤਲਬ ਸੁੱਕ ਗਿਆ, ਯਾਨੀ ਖੋਆ ਬਣ ਗਿਆ ਉਹਦਾ। ਸੋ ਮਿਲਦੇ ਆ ਜੀ ਫਿਰ ਹੁਣ ਵੀਹ ਪੱਚੀ ਮਿੰਟ ਬਾਅਦ। ਸੇਕ ਰੱਖਣਾ ਆਪਾਂ ਨੇ ਫੁੱਲ ਇਹਦਾ। ਤੇ ਲਓ ਜੀ, ਠੀਕ ਹੈ ਜੀ, ਦੁੱਧ ਵੀ ਆਪਣਾ ਜਿਹੜਾ ਐਨ ਸੁੱਕ ਸੁੱਕ ਚੁੱਕਿਆ ਇਹਦੇ ਵਿੱਚ। ਆਹ ਦੇਖ ਲਓ, ਆਪਣੀਆਂ ਗਾਜਰਾਂ ਵੀ ਗਲ ਗਈਆਂ। ਹੁਣ ਇਹ ਟਾਈਮ ਤੇ ਆਪਾਂ ਨੇ ਦੋ ਕਿਲੋ ਗਾਜਰਾਂ ਦੇ ਵਿੱਚ, ਠੀਕ ਹੈ ਜੀ, ਚਾਰ ਸੌ ਗ੍ਰਾਮ ਸ਼ੂਗਰ ਪਾ ਦੇਣੀ ਹੈ, ਯਾਨੀ ਚੀਨੀ। ਚੀਨੀ ਤੁਸੀਂ, ਠੀਕ ਹੈ ਜੀ, ਉੱਤਮ ਦੀ ਵਰਤ ਲਿਓ, ਉੱਤਮ ਦੀ ਚੀਨੀ ਸਾਫ਼ ਹੁੰਦੀ ਹੈ ਜੀ ਦੂਈਆਂ ਚੀਨੀਆਂ ਨਾਲੋਂ। ਤੇ ਲਓ ਜੀ, ਚੀਨੀ ਪਾਉਣ ਤੋਂ ਬਾਅਦ ਹੁਣ ਹੈਗਾ ਮੇਨ ਕੰਮ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਨੇ ਤਕਰੀਬਨ ਅੱਧਾ ਘੰਟਾ ਲੱਗੂਗਾ ਇਹਨੂੰ, ਠੀਕ ਹੈ ਜੀ, ਆਪਣਾ ਪਕਾਉਣ ਨੂੰ, ਤਾਂ ਜਾ ਕੇ ਆਪਣੀ ਬਰਫੀ ਜਿਹੜੀ ਉਹ ਜਮੂਗੀ, ਠੀਕ ਹੈ ਜੀ। ਕਿਉਂਕਿ ਚੀਨੀ ਪਾਉਣ ਤੋਂ ਬਾਅਦ ਇੱਕ ਤਾਂ ਚੀਨੀ ਨੇ ਹੁਣ ਪਾਣੀ ਛੱਡਣਾ, ਠੀਕ ਹੈ ਜੀ। ਪਾਣੀ ਸੁੱਕਣ ਨੂੰ ਲੱਗੂਗੇ ਤਕਰੀਬਨ ਪੰਦਰਾਂ ਮਿੰਟ। ਉਸ ਤੋਂ ਬਾਅਦ ਪੰਦਰਾਂ ਮਿੰਟ ਆਪਾਂ ਇਹਨਾਂ ਨੂੰ ਹੋਰ ਪਕਾਉਣਾ ਪੈਣਾ ਫੁੱਲ ਸੇਕ ਪਰ, ਤਾਂ ਜੋ ਇਹ ਡੋ ਆ ਜਿਹੜਾ ਐਨ ਇਕੱਠਾ ਹੋ ਜਾਵੇ, ਠੀਕ ਹੈ ਜੀ। ਜਦੋਂ ਇਹਦਾ ਪਾਣੀ ਐਨ ਸੁੱਕ ਗਿਆ, ਐਨ ਇਕੱਠਾ ਹੋ ਗਿਆ ਇਹ, ਠੀਕ ਹੈ ਜੀ, ਉਸ ਤੋਂ ਬਾਅਦ ਜਿਹੜਾ ਫਿਰ ਇਹ ਸੈੱਟ ਹੋਣ ਦੇ ਲਾਇਕ, ਯਾਨੀ ਜਮਣ ਦੇ ਲਾਇਕ ਹੋਊਗਾ। ਹੁਣ ਚੀਨੀ ਪਾਉਣ ਤੋਂ ਬਾਅਦ ਆਪਾਂ ਨੇ ਇਹ ਚੰਗੀ ਤਰ੍ਹਾਂ ਖੁਰਚਣਾ ਇਹਦੇ ਵਿੱਚ ਮਾਰਦੇ ਰਹਿਣਾ, ਠੀਕ ਹੈ ਜੀ। ਪੰਦਰਾਂ ਵੀਹ ਮਿੰਟ ਪਕਾਉਣੀ ਆ, ਉਸ ਤੋਂ ਬਾਅਦ ਫਿਰ ਤੁਹਾਨੂੰ ਦੁਬਾਰਾ ਇੱਕ ਵਾਰ ਫੇਰ ਦਿਖਾਵਾਂਗੇ। ਮਿਲਦੇ ਆ ਜੀ ਫਿਰ ਹੁਣ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਚੀਨੀ ਦਾ ਪਾਣੀ ਹੈ ਜਿਹੜਾ ਉਹ ਸੁੱਕ ਚੁੱਕਿਆ ਏ, ਠੀਕ ਹੈ ਜੀ। ਆਹ ਦੇਖ ਲਓ, ਹਾਲੇ ਭਾਫ ਜੀ ਕਰਕੇ ਚੰਗੀ ਤਰ੍ਹਾਂ ਦਿਖ ਨਹੀਂ ਰਿਹਾ। ਤੇ ਹੁਣ ਇਹਨੂੰ ਆਪਾਂ ਤਕਰੀਬਨ, ਠੀਕ ਹੈ ਜੀ, ਇਹਦੇ ਵਿੱਚ ਥੋੜ੍ਹਾ ਬਹੁਤਾ ਆਪਾਂ ਘੀ ਵੀ ਪਾ ਸਕਦੇ ਹਾਂ, ਦੇਸੀ ਚਮਚੇ ਦੋ ਚਮਚੇ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਆ।
ਇਹ ਟਾਈਮ 'ਤੇ ਤੁਸੀਂ ਇਹਦੇ ਵਿੱਚ ਜੇ ਤੁਸੀਂ ਦੁੱਧ ਨਹੀਂ ਪਾਉਣਾ, ਠੀਕ ਹੈ ਜੀ, ਫਿਰ ਤੁਸੀਂ ਇਹ ਟਾਈਮ 'ਤੇ ਇਹਦੇ ਵਿੱਚ ਸੌ ਡੇਢ ਸੌ ਗ੍ਰਾਮ ਖੋਆ ਵੀ ਐਡ ਕਰ ਸਕਦੇ ਹੋ। ਜਦੋਂ ਮੰਨ ਲਓ ਆਪਣਾ ਚੀਨੀ ਤੋਂ ਬਾਅਦ ਚੀਨੀ ਦਾ ਪਾਣੀ, ਠੀਕ ਹੈ ਜੀ, ਉੱਡ ਜਾਵੇ, ਜਦੋਂ ਚੀਨੀ ਦਾ ਪਾਣੀ ਸੁੱਕ ਜਾਵੇ, ਫਿਰ ਤੁਸੀਂ ਇਹਦੇ ਵਿੱਚ ਖੋਆ ਐਡ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ, ਇਹਨੂੰ ਵੀਹ ਕੁ ਮਿੰਟ ਹੋ ਗਿਆ ਮੈਨੂੰ ਪਕਾਉਂਦੇ ਨੂੰ, ਠੀਕ ਹੈ ਜੀ। ਪੰਦਰਾਂ ਕੁ ਮਿੰਟ ਇਹਨੂੰ ਹੋਰ ਲੱਗੂਗੇ ਹੁਣ। ਉਸ ਤੋਂ ਬਾਅਦ ਆਪਾਂ ਇਹਨੂੰ ਸੈੱਟ ਕਰਕੇ, ਠੀਕ ਹੈ ਜੀ, ਇੱਕ ਟਰੇ ਦੇ ਵਿੱਚ ਕਰ ਦੂੰਗੇ ਸੈੱਟ। ਸੋ ਮਿਲਦੇ ਹਾਂ ਫਿਰ ਥੋੜ੍ਹੀ ਦੇਰ ਬਾਅਦ। ਸੇਕ ਤੁਸੀਂ ਫੁੱਲੇ ਰੱਖਣਾ ਹੈ, ਠੀਕ ਹੈ ਜੀ, ਖੁਰਚਣਾ ਨਾਲ ਦੀ ਨਾਲ ਮਾਰੀ ਜਾਣਾ। ਅੱਛਾ, ਘੀ ਤੁਸੀਂ ਜ਼ਰੂਰ ਐਡ ਕਰ ਲਿਓ ਇਹਦੇ ਵਿੱਚ ਦੋ ਕੁ ਚਮਚੇ, ਚਾਹੇ ਦੇਸੀ ਪਾ ਲਿਓ ਚਾਹੇ ਡਾਲਡਾ ਪਾ ਲਿਓ, ਉਹ ਤੁਹਾਡੀ ਮਰਜ਼ੀ ਹੈ, ਪਰ ਰਿਫਾਇੰਡ ਨਾ ਪਾਇਓ, ਠੀਕ ਹੈ ਜੀ, ਕਿਉਂਕਿ ਮੈਂ ਦਿਖਾਉਣਾ ਭੁੱਲ ਗਿਆ, ਮੈਂ ਇਹਦੇ ਵਿੱਚ ਦੋ ਚਮਚੇ ਘੀ ਦੇ ਐਡ ਕਰ ਚੁੱਕਿਆ, ਠੀਕ ਹੈ ਜੀ। ਮੈਂ ਪਾਏ ਆ ਦੇਸੀ ਘੀ ਦੇ, ਤੁਸੀਂ ਜਿਹੜਾ ਮਰਜ਼ੀ ਘੀ ਪਾ ਲਿਓ, ਠੀਕ ਹੈ ਜੀ। ਤੇ ਲਓ ਜੀ, ਮਿਲਦੇ ਆ ਫਿਰ ਹੁਣ ਪੰਦਰਾਂ ਮਿੰਟ ਬਾਅਦ, ਜਦੋਂ ਆਪਣਾ ਡੋ ਇਹ ਸਾਰਾ ਹੀ ਇਕੱਠਾ ਹੋ ਗਿਆ। ਲਓ ਜੀ, ਕੜਾਹੀ ਹੈ ਜਿਹੜੀ ਹੁਣ ਆਪਾਂ ਬਾਹਰ ਚੱਕ ਲਿਆ ਏ, ਕਿਉਂਕਿ ਅੰਦਰ ਹੈ ਜਿਹੜੀ ਥੋੜ੍ਹੀ ਜਿਹੀ ਭਾਫ, ਠੀਕ ਹੈ, ਜ਼ਿਆਦਾ ਬਣਦੀ ਹੈ, ਉਸ ਕਰਕੇ ਅੰਦਰ ਦਿਖਦਾ ਨਹੀਂ ਹੈਗਾ, ਠੀਕ ਹੈ ਜੀ, ਆਪਾਂ ਨੂੰ ਗਜਰੇਲਾ। ਮੈਨੂੰ ਇਹਨੂੰ ਪਕਾਉਂਦੇ ਨੂੰ ਪੰਜ ਛੇ ਮਿੰਟ ਹੋ ਗਏ, ਠੀਕ ਹੈ ਜੀ। ਆਹ ਦੇਖ ਲਓ, ਜਿਹੜਾ ਆਮ ਨੋਰਮਲ ਗਜਰੇਲਾ ਹੁੰਦਾ ਉੱਦਾਂ ਖਾਣੇ ਜੋਗਾ ਤਾਂ ਇਹ ਹੋ ਗਿਆ, ਪਰ ਆਪਾਂ ਨੇ ਜਮਾਉਣੀ ਆ ਬਰਫੀ, ਠੀਕ ਹੈ ਜੀ। ਸੋ ਆਪਾਂ ਜਿਹੜਾ ਇਹਨੂੰ ਦਸ ਕੁ ਮਿੰਟ ਹੋਰ ਪਕਾਉਂਗੇ, ਠੀਕ ਹੈ ਜੀ, ਜਦੋਂ ਤੱਕ ਇਹਦੇ ਵਿੱਚ ਇਹ ਐਨ ਬਿਲਕੁਲ ਡਰਾਈ ਨਹੀਂ ਹੋ ਜਾਂਦਾ, ਠੀਕ ਹੈ ਜੀ। ਆਹ ਦੇਖੋ, ਕਿਉਂਕਿ ਹਾਲੇ ਇਹ ਇਸ ਪ੍ਰਕਾਰ ਦਾ ਏ, ਹਾਲੇ ਵੀ ਇਹਦੇ ਵਿੱਚ ਪਾਣੀ ਹੈਗਾ ਏ, ਠੀਕ ਹੈ ਜੀ। ਦਸ ਕੁ ਮਿੰਟ ਆਪਾਂ ਇਹਨੂੰ ਹੋਰ ਪਕਾਉਂਗੇ ਨਾ ਫੁੱਲ ਫਲੇਮ ਪਰ। ਉਸ ਤੋਂ ਬਾਅਦ ਜਦੋਂ ਇਹ ਐਨ ਥੱਲੇ, ਮਤਲਬ ਜਦੋਂ ਇਹ ਥੱਲੇ ਲੱਗਣ ਲੱਗ ਗਿਆ, ਠੀਕ ਹੈ ਜੀ, ਕੜਾਹੀ ਨੂੰ ਨਾਲ ਜਮਣ ਲੱਗ ਗਿਆ ਆਲੇ ਦੁਆਲੇ, ਫਿਰ ਸਮਝ ਲਓ ਆਪਣੀ ਬਰਫੀ ਜਿਹੜੀ ਬਣ ਕੇ ਰੈਡੀ ਹੋ ਜੂਗੀ, ਠੀਕ ਹੈ ਜੀ। ਸੋ ਮਿਲਦੇ ਹਾਂ ਫਿਰ ਆਪਾਂ ਹੁਣ ਦਸ ਮਿੰਟ ਬਾਅਦ। ਆਹ ਦੇਖੋ, ਠੀਕ ਹੈ ਜੀ, ਬਾਹਰ ਥੋੜ੍ਹਾ ਜਿਹਾ ਦਿਖ ਰਿਹਾ ਆਪਾਂ ਨੂੰ ਇਹ, ਅਤੇ ਇਹਨੂੰ ਪਕਾਉਂਦੇ ਆਪਾਂ ਚੰਗੀ ਤਰ੍ਹਾਂ ਹੋਰ। ਅਤੇ ਲਓ ਜੀ, ਦਸ ਮਿੰਟ ਹੋ ਚੁੱਕੇ ਆ ਜੀ ਆਪਾਂ ਨੂੰ ਗਾਜਰ ਬਰਫੀ ਨੂੰ ਪਕਾਉਂਦਿਆਂ ਨੂੰ, ਠੀਕ ਹੈ ਜੀ। ਆਹ ਦੇਖੋ, ਜਦੋਂ ਇਹ ਐਦਾਂ ਥੱਲੇ ਲੱਗਣ ਲੱਗ ਜਾਵੇ, ਠੀਕ ਹੈ ਜੀ, ਔਰ ਡੋ ਆ ਜਿਹੜਾ ਬਿਲਕੁਲ ਇਕੱਠਾ ਹੋਣ ਲੱਗ ਜਾਵੇ, ਆਹ ਦੇਖੋ, ਠੀਕ ਹੈ ਜੀ। ਆਹ ਦੇਖੋ, ਜਦੋਂ ਖੁਰਚਣਾ ਮਾਰਦੇ ਮਾਰਦੇ ਜਿੱਦਾਂ ਆਪਾਂ ਆਟਾ ਗੁੰਨਦੇ ਆ ਨਾ, ਠੀਕ ਹੈ ਜੀ, ਉੱਦਾਂ ਡੋ ਆ ਜਿਹੜਾ ਐਨ ਇਕੱਠਾ ਹੋਣ ਲੱਗ ਜਾਵੇ, ਮਤਲਬ ਆਲੇ ਦੁਆਲੇ ਨਾ ਖਿੜੇ, ਫਿਰ ਸਮਝ ਲਓ ਵੀ ਆਪਣੀ ਇਹ ਹੋਣ ਵਾਲੀ ਆ, ਠੀਕ ਹੈ ਜੀ। ਅਤੇ ਆਪਣੀ ਜਿਹੜੀ ਹੁਣ ਇਹ ਪੰਜ ਚਾਰ ਮਿੰਟ 'ਚ ਹੋ ਕੇ ਰੈਡੀ ਹੋ ਜਾਊਗੀ। ਉਸ ਤੋਂ ਬਾਅਦ ਠੰਡੀ ਕਰਕੇ ਫਿਰ ਆਪਾਂ ਜਮਾਉਂਦੇ ਹਾਂ ਇਹਨੂੰ ਟਰੇ ਦੇ ਵਿੱਚ, ਠੀਕ ਹੈ ਜੀ। ਜਾਂ ਤੁਹਾਡੇ ਕੋਲ ਕੋਈ ਟਰੇ ਨਾ ਹੋਈ, ਤੁਸੀਂ ਥਾਲੀ ਦੇ ਵਿੱਚ, ਠੀਕ ਹੈ ਜੀ, ਥੱਲੇ ਰਿਫਾਇੰਡ ਲਾ ਕੇ ਤੁਸੀਂ ਥਾਲੀ ਦੇ ਵਿੱਚ ਵੀ ਜਮਾ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, ਹੁਣ ਇਹ ਐਨ ਇਕੱਠੀ ਹੋਣ ਲੱਗ ਗਈ, ਠੀਕ ਹੈ ਜੀ, ਬਿਲਕੁਲ ਵੀ ਖਿੜ ਨਹੀਂ ਰਹੀ ਆਲੇ ਦੁਆਲੇ ਨੂੰ, ਠੀਕ ਹੈ ਜੀ, ਇੱਕ ਡੋ ਦੇ ਫੋਮ 'ਚ ਆ ਰਹੀ ਆ। ਅਤੇ ਮੰਨ ਲਓ ਸਮਝ ਲਓ ਹੁਣ ਫਿਰ ਆਪਣੀ ਇਹ ਰੈਡੀ ਆ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਫਿਰ ਥੋੜ੍ਹੀ ਦੇਰ 'ਚ ਇਹਨੂੰ ਟਰੇ 'ਚ ਕੱਢ ਕੇ। ਤੇ ਲਓ ਜੀ, ਜਦੋਂ ਤੁਹਾਡਾ ਡੋ, ਠੀਕ ਆ ਜੀ, ਬਿਲਕੁਲ ਐਨ ਇਕੱਠਾ ਹੋ ਜਾਵੇ ਆਹ, ਠੀਕ ਆ ਜੀ, ਮੰਨ ਲਓ ਆਹ ਦੇਖੋ ਐਨ ਚਿਪਕਣ ਲੱਗ ਜਾਵੇ, ਠੀਕ ਹੈ ਜੀ, ਤੁਹਾਡੇ ਖੁਰਚਣੇ ਨਾਲ ਐਨ, ਜਦੋਂ ਤੁਹਾਨੂੰ ਐਨ ਫੁੱਲ ਇਹਨੂੰ ਮਾਰਨ ਲੱਗੇ ਜ਼ੋਰ ਲੱਗੇ, ਠੀਕ ਹੈ ਜੀ। ਆਹ ਦੇਖੋ ਹੁਣ ਐਨ ਪੂਰਾ ਟਾਈਟ ਹੋ ਗਿਆ ਇਹ। ਜਦੋਂ ਤੁਸੀਂ ਖੁਰਚਣਾ ਮਾਰੋਗੇ, ਠੀਕ ਹੈ ਜੀ, ਜਦੋਂ ਤੁਸੀਂ ਪਹਿਲਾਂ ਖੁਰਚਣਾ ਮਾਰ ਰਹੇ ਤੇ ਇਹ ਟਾਈਮ 'ਤੇ ਆ ਕੇ ਤੁਹਾਡਾ ਜ਼ੋਰ ਲੱਗੂਗਾ ਥੋੜ੍ਹਾ ਜਿਹਾ, ਠੀਕ ਹੈ ਜੀ। ਜਦੋਂ ਮੰਨ ਲਓ ਐਨ ਤੁਹਾਡਾ ਜ਼ੋਰ ਲੱਗਣ ਲੱਗ ਜਾਵੇ, ਐਨ ਇਹ ਪੂਰੇ ਡੋ ਦੀ ਫੋਰਮ 'ਚ ਆ ਜਾਵੇ, ਠੀਕ ਹੈ ਐਨ, ਫਿਰ ਸਮਝ ਲਓ ਵੀ ਤੁਹਾਡੀ ਬਰਫੀ ਹੈ ਜਿਹੜੀ ਉਹ ਜੰਮ ਜੂਗੀ। ਆਹ ਦੇਖੋ, ਠੀਕ ਹੈ ਜੀ, ਹੁਣ ਇਹ ਐਨ ਪੂਰਾ ਡੋ ਲੱਗ ਗਿਆ ਬਣਨ। ਆਹ ਦੇਖ ਲਓ, ਠੀਕ ਹੈ ਜੀ, ਕਿੰਨਾ ਮਤਲਬ ਖੁਰਚਣ ਦੇ ਉੱਪਰ ਚੱਕ ਹੋ ਗਿਆ। ਫਿਰ ਸਮਝ ਲਓ ਤੁਹਾਡੀ ਬਰਫੀ ਰੈਡੀ ਆ। ਹੁਣ ਆਪਾਂ ਇਹਨੂੰ ਕਰਾਂਗੇ ਥੋੜ੍ਹੀ ਦੇਰ ਠੰਡਾ ਇੱਦਾਂ ਦੀ ਟਰੇ ਦੇ ਵਿੱਚ, ਠੀਕ ਹੈ ਜੀ, ਜਾਂ ਤੁਸੀਂ ਕਿਸੇ ਥਾਲੀ ਵਿੱਚ ਥੋੜ੍ਹਾ ਜਿਹਾ ਆਇਲ ਲਾ ਲੈਣਾ, ਯਾਨੀ ਰਿਫਾਇੰਡ, ਠੀਕ ਹੈ ਜੀ। ਸੋ ਮਿਲਦੇ ਆ ਫਿਰ ਹੁਣ ਤੁਹਾਨੂੰ ਇਹਨੂੰ ਵਿੱਚ ਸੈੱਟ ਕਰਕੇ ਦਿਖਾਉਂਦੇ ਆ, ਠੀਕ ਹੈ ਜੀ। ਤੇ ਲਓ ਜੀ, ਇਹ 'ਚ ਥੋੜ੍ਹਾ ਜਿਹਾ ਫਲੇਵਰ ਵਾਸਤੇ ਆਪਾਂ ਕਰਾਂਗੇ ਨਾਰੀਅਲ ਦਾ ਬਰਾਦਾ ਐਡ, ਠੀਕ ਹੈ ਜੀ। ਜੇ ਤੁਹਾਨੂੰ ਇਹਦਾ ਫਲੇਵਰ ਵਧੀਆ ਹੋਇਆ ਤਾਂ ਪਾ ਲਿਓ, ਜਾਣੀ ਦੋ ਚਾਰ ਚਮਚੇ, ਠੀਕ ਹੈ ਜੀ, ਨਹੀਂ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਇਹ ਨਾਲ ਜਿਹੜਾ ਥੋੜ੍ਹਾ ਜਿਹਾ ਫਲੇਵਰ ਹੈ ਗਾਜਰਾਂ ਦੀ ਬਰਫੀ ਦਾ ਹੋਰ ਵਧੀਆ ਆ ਜਾਂਦਾ, ਠੀਕ ਹੈ ਜੀ। ਲਓ ਜੀ, ਗਾਜਰ ਦੀ ਬਰਫੀ ਆਪਣੀ ਹੋ ਰਹੀ ਆ ਠੰਡੀ, ਥੋੜ੍ਹੀ ਜਿਹੀ ਕਰਾਂਗੇ ਹੋਰ ਠੰਡੀ, ਹਾਲੇ ਥੋੜ੍ਹੀ ਜਿਹੀ ਗਰਮ ਹੈ। ਉਸ ਤੋਂ ਬਾਅਦ ਕਰਾਂਗੇ ਇਹਨੂੰ ਸੈੱਟ, ਠੀਕ ਹੈ ਜੀ, ਟਰੇ ਦੇ ਵਿੱਚ। ਤੇ ਸਾਡੇ ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਜਿਹੜੇ ਵੀਰ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇੱਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ। ਤੇ ਆ ਮੈਂ ਥੋੜ੍ਹੇ ਜਿਹੇ ਕੱਟ ਲਏ ਜੀ ਪਿਸਤੇ ਤੇ ਬਦਾਮ, ਠੀਕ ਹੈ ਜੀ, ਉੱਪਰ ਇਹਨੂੰ ਲਾਉਣ ਵਾਸਤੇ ਇਹਦੇ। ਤੇ ਲਓ ਜੀ, ਹੁਣ ਕੱਢਦੇ ਆਪਾਂ ਬਰਫੀ ਨੂੰ ਟਰੇ ਦੇ ਵਿੱਚ, ਠੀਕ ਹੈ ਜੀ। ਆਹ ਦੇਖੋ, ਮੰਨ ਲਓ ਜੇ ਇਹ ਤੁਹਾਡੇ ਖੁਰਚਣੇ ਨਾਲ ਤੇ ਨਹੀਂ, ਠੀਕ ਹੈ ਜੀ, ਉਤਰ ਰਹੀ, ਐਨ ਟਾਈਟ ਉਤਰ ਰਹੀ ਆ, ਫਿਰ ਸਮਝ ਲਓ ਇਹ ਜੰਮਣ ਨੂੰ ਤਿਆਰ ਹੈ। ਜੇ ਤੁਹਾਡੀ ਬਰਫੀਆਂ ਗਾਜਰਾਂ ਆਲੇ ਦੁਆਲੇ ਨੂੰ ਖਿੰਡਦੀਆਂ ਹੋਈਆਂ, ਠੀਕ ਹੈ ਜੀ, ਫਿਰ ਸਮਝ ਲਓ ਉਹਨੇ ਜੰਮਣਾ ਨਹੀਂ ਹੈਗਾ, ਠੀਕ ਹੈ ਜੀ। ਹੁਣ ਆਪਣੀ ਪੂਰੇ ਡੋ ਦੇ ਫੋਰਮ ਵਿੱਚ ਆ ਦੇਖੋ ਇਹ, ਹੁਣ ਇਹ ਆਪਣੀ ਜੰਮ ਜੂਗੀ, ਠੀਕ ਹੈ ਜੀ। ਲਓ ਜੀ, ਇਹਨੂੰ ਹੁਣ ਆਪਾਂ ਕਰਦੇ ਹਾਂ ਇਹਦੇ ਵਿੱਚ ਸੈੱਟ, ਠੀਕ ਹੈ ਜੀ, ਸਾਰੀ ਨੂੰ। ਜੇ ਤੁਹਾਡੇ ਕੋਲੋਂ ਇਹ ਸੈੱਟ ਨਾ ਹੁੰਦੀ ਹੋਵੇ, ਠੀਕ ਹੈ ਜੀ, ਤੁਸੀਂ ਕਰਦ ਨੂੰ ਥੋੜ੍ਹਾ ਜਿਹਾ ਰਿਫਾਇੰਡ ਲਾ ਲਿਓ, ਠੀਕ ਹੈ ਜੀ, ਤਾਂ ਜੋ ਤੁਹਾਡਾ ਇਹ ਨਾਲ ਨਾ ਚਿਪਕੇ। ਹਾਂ ਲਓ ਜੀ, ਇਹਨੂੰ ਹੁਣ ਸਾਰੀ ਨੂੰ ਕਰਦੇ ਹਾਂ ਸੈੱਟ ਆਪਾਂ।
ਜੇ ਤੁਹਾਡੇ ਕੋਲ ਟਰੇ ਨਾ ਹੋਈ, ਤੁਸੀਂ ਥਾਲੀ 'ਚ ਸੈੱਟ ਕਰ ਲਿਓ, ਠੀਕ ਹੈ ਜੀ। ਇੱਦਾਂ ਹੁਣ ਲੋਹੜੀ ਆ ਰਹੀ ਹੈ ਜੀ ਅੱਗੇ, ਤੁਸੀਂ, ਠੀਕ ਹੈ ਜੀ, ਘਰੇ ਇੱਦਾਂ ਬਰਫੀ ਜਿਹੜੀ ਬਣਾ ਕੇ ਤਿਆਰ ਕਰ ਸਕਦੇ ਹੋ ਗਾਜਰ ਦੀ, ਠੀਕ ਹੈ ਜੀ। ਆਹ ਲਓ ਜੀ, ਇਹਨੂੰ ਹੁਣ ਵਿੱਚ ਆਪਾਂ ਇੱਦਾਂ ਹੀ ਇਹਨੂੰ ਪਿਆਰ ਦੇ ਨਾਲ ਸੈੱਟ ਕਰ ਲੂੰਗੇ, ਠੀਕ ਹੈ ਜੀ। ਤੇ ਲਓ ਜੀ, ਬਰਫੀ ਆਪਣੀ ਸੈੱਟ ਹੋ ਚੁੱਕੀ ਹੈ, ਠੀਕ ਹੈ ਜੀ। ਹੁਣ, ਠੀਕ ਹੈ ਜੀ, ਤੇ ਹੁਣ ਇਹਦੇ ਪਰ ਆਪਾਂ ਥੋੜ੍ਹਾ ਜਿਹਾ ਹੱਥ ਨੂੰ ਲਾ ਲਾਂਗੇ ਰਿਫਾਇੰਡ, ਠੀਕ ਹੈ ਜੀ। ਆਹ ਦੇਖੋ, ਤੇ ਹੁਣ ਇਹਨੂੰ ਇਹਦੇ ਉੱਪਰ ਘੁਮਾਵਾਂਗੇ, ਠੀਕ ਹੈ ਜੀ, ਐਨ ਦੱਬ ਦਾਂਗੇ, ਐਨ ਸੈੱਟ ਕਰ ਦੋਗੇ। ਆਹ ਲਓ, ਠੀਕ ਹੈ ਜੀ। ਜਿੱਥੇ ਜਿੱਥੇ ਜ਼ਿਆਦਾ ਮੋਟੀ ਹੈ, ਉੱਥੇ ਥੋੜ੍ਹਾ ਜ਼ਿਆਦਾ ਦੱਬ ਦੂੰਗੇ, ਠੀਕ ਹੈ ਜੀ। ਤੇ ਜਿੱਥੇ ਤੇ ਆਪਾਂ ਪਤਲੀ ਹੋਊਗੀ, ਠੀਕ ਹੈ ਜੀ, ਥੋੜ੍ਹੀ ਜਿਹੀ ਉਹ ਸਾਈਡ ਨੂੰ ਕਰ ਦੂੰਗੇ ਜ਼ਿਆਦਾ ਆਪਾਂ। ਆਹ ਲਓ, ਤੇ ਉਸ ਤੋਂ ਬਾਅਦ ਹੁਣ ਇਹਦੇ ਪਰ ਪਾਵਾਂਗੇ ਆਪਾਂ ਡਰਾਈ ਫਰੂਟ, ਠੀਕ ਹੈ ਜੀ, ਬਦਾਮ ਤੇ ਪਿਸਤੇ ਕੱਟੇ ਹੋਏ ਸਾਰੀ ਪਰ। ਤੇ ਲਓ ਜੀ, ਹੁਣ ਇਹਨਾਂ ਨੂੰ ਉੱਪਰ ਤੇ ਸੈੱਟ ਕਰ ਦੂੰਗੇ ਥੋੜ੍ਹੇ ਥੋੜ੍ਹੇ, ਠੀਕ ਹੈ ਜੀ, ਤਾਂ ਜੋ ਇਹ ਵਿੱਚ ਉੱਪਰ ਤੇ ਨਿਕਲੇ ਨਾ। ਤੇ ਲਓ ਜੀ, ਬਰਫੀ ਤੁਹਾਡੀ ਰੈਡੀ ਆ ਜੀ। ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ, ਜਦੋਂ ਵੀ ਬਰਫੀ ਬਣਾਉਣੀ ਹੈ, ਜਦੋਂ ਤੱਕ ਬਰਫੀ ਤੁਹਾਡੀ, ਠੀਕ ਹੈ ਜੀ, ਬਿਲਕੁਲ ਗਾੜ੍ਹੀ ਨਹੀਂ ਹੁੰਦੀ, ਡੋ ਦੇ ਫੋਮ 'ਚ ਨਹੀਂ ਆਉਂਦੀ। ਆਹ ਦੇਖੋ, ਠੀਕ ਹੈ ਜੀ, ਕੜਾਹੀ ਦੇ ਇਹ ਥੱਲੇ ਲੱਗਣ ਲੱਗ ਗਈ ਤੀ ਐਨ ਪੂਰੀ। ਆਹ ਦੇਖੋ, ਠੀਕ ਹੈ ਜੀ, ਇੱਦਾਂ ਮਤਲਬ ਜਦ ਤੱਕ ਪੂਰੀ ਨਹੀਂ ਸੁੱਕਦੀ ਇਹ, ਜਦ ਤੱਕ ਤੁਸੀਂ ਬਰਫੀ ਨਹੀਂ ਸੈੱਟ ਕਰਨੀ। ਮੰਨ ਲਓ ਜੇ ਤੁਹਾਡੀ ਬਰਫੀ ਕਿਤੇ ਤੇ ਵੀ ਕੱਚੀ ਰਹਿ ਗਈ, ਨਾ ਜਮੀ, ਉਹ ਮਤਲਬ ਨਾ ਜੁੜੀ, ਤਾਂ ਇਹਨੇ ਜੰਮਣਾ ਨਹੀਂ ਹੈ, ਠੀਕ ਹੈ ਜੀ, ਫਿਰ ਗੱਲ ਨਹੀਂ ਬਣਨੀ ਹੈਗੀ। ਇਸ ਕਰਕੇ ਐਂਡ ਦੇ ਵਿੱਚ ਖਿਆਲ ਰੱਖਿਓ, ਜਦੋਂ ਵੀ ਗਾਜਰਾਂ ਐਨ ਬਿਲਕੁਲ ਇਕੱਠੀਆਂ ਹੋ ਗਈਆਂ, ਠੀਕ ਹੈ ਜੀ, ਆਟੇ ਵਾਂਗ ਐਨ ਖੁਰਚਣੇ ਨਾਲ ਚਿਪਕਣ ਲੱਗ ਗਈਆਂ, ਫਿਰ ਤੁਸੀਂ ਬਰਫੀ ਸੈੱਟ ਕਰਨੀ ਆ, ਠੀਕ ਹੈ ਜੀ। ਮਾੜੀ ਮੋਟੀ ਤੇਜ਼ ਹੋ ਗਈ ਕੋਈ ਚੱਕਰ ਨਹੀਂ, ਪਰ ਨਰਮ ਨਹੀਂ ਰਹਿਣੀ ਚਾਹੀਦੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਰੱਖ ਦਿੰਦੇ ਹਾਂ, ਠੀਕ ਹੈ ਜੀ। ਤਕਰੀਬਨ ਇਹਨੂੰ ਜੰਮਣ ਨੂੰ ਜਿਹੜਾ ਮੰਨ ਲਓ ਪੰਜ ਤੋਂ ਛੇ ਘੰਟੇ ਲੱਗੂਗੇ, ਠੀਕ ਹੈ ਜੀ। ਗਾਜਰ ਦੀ ਬਰਫੀ ਜੰਮਣ ਨੂੰ ਇੰਨਾ ਕੁ ਟਾਈਮ ਲੱਗ ਜਾਂਦਾ ਏ, ਠੀਕ ਹੈ ਜੀ। ਸੋ ਮਿਲਦੇ ਹਾਂ ਜੀ ਫਿਰ ਹੁਣ ਪੰਜ ਛੇ ਘੰਟੇ ਬਾਅਦ ਬਰਫੀ ਕੱਟਣ ਦੇ ਟਾਈਮ। ਲਓ ਜੀ, ਬਰਫੀ ਆਪਣੀ ਜੰਮ ਚੁੱਕੀ ਹੈ ਜੀ। ਆਹ ਦੇਖੋ, ਬਹੁਤ ਵਧੀਆ ਬਰਫੀ ਜੰਮੀ ਆਪਣੀ ਇਹ। ਤੇ ਹੁਣ ਤੁਹਾਨੂੰ ਦਿਖਾਉਂਦੇ ਇਹਨੂੰ ਕੱਟ ਕੇ। ਇਹਨੂੰ ਜੰਮਣ ਨੂੰ ਤਕਰੀਬਨ ਲੱਗ ਗਏ ਆ ਜੀ ਸੱਤ ਤੋਂ ਅੱਠ ਘੰਟੇ, ਠੀਕ ਹੈ ਜੀ, ਕਿਉਂਕਿ ਗਜਰੇਲੇ ਦੀ ਬਰਫੀ ਨੂੰ ਜੰਮਣ ਨੂੰ ਜਿਹੜਾ ਇੰਨਾ ਕੁ ਟਾਈਮ ਉਹ ਆਰਾਮ ਨਾਲ ਲੱਗ ਜਾਂਦਾ। ਪੀਸ ਤੁਸੀਂ ਆਪਣੇ ਹਿਸਾਬ ਨਾਲ ਕੱਟ ਲਿਓ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ, ਹੁਣ ਇਹਨੂੰ ਆਪਾਂ ਕੱਟਦੇ ਹਾਂ ਇੱਦਾਂ। ਪਹਿਲਾਂ ਇੱਕ ਸਾਈਡ ਨੂੰ ਲਾਈਨਾਂ ਮਾਰ ਲੈਣੀ ਆਪਾਂ ਨੇ, ਠੀਕ ਹੈ ਜੀ, ਤੇ ਫਿਰ ਮਾਰਾਂਗੇ ਦੂਈ ਸਾਈਡ ਨੂੰ। ਪੀਸ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ।
ਤੇ ਲਓ ਜੀ, ਬਰਫੀ ਆਪਾਂ ਨੇ ਕੱਟ ਲਈ ਆ। ਆ ਦੇਖੋ ਜੀ, ਕਿੰਨੇ ਵਧੀਆ ਪੀਸ ਨਿਕਲ ਰਹੇ ਆ। ਠੀਕ ਹੈ ਜੀ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ ਇਹ। ਤੇ ਲੋਹੜੀ ਆ ਰਹੀ ਹੈ ਜੀ ਹੁਣ, ਠੀਕ ਹੈ ਜੀ, ਤੁਸੀਂ ਬਣਾਓ ਘਰੇ, ਠੀਕ ਹੈ ਜੀ, ਇਹਨੂੰ ਕਰੋ ਟਰਾਈ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।